ਸਾਧ ਸੰਗਤ, ਆ ਤੁਹਾਨੂੰ ਇੱਕ ਹੋਰ ਗੱਲ ਸੁਣਾਉਂਦੇ ਆ। ਆ ਸੁਣ ਲਓ ਹੁਣ ਇੱਕ ਹੋਰ ਗੱਲ। ਇੱਕ ਪਿੰਡ ਦੇ ਵਿੱਚ ਭਈਆ ਨੰਬਰਦਾਰ ਬਣਾਤਾ ਭਈਆ। ਇੱਕ ਗਰੀਬ ਪਰਿਵਾਰ ਦੇ ਕੋਲੇ ਸੀ ਨੰਬਰਦਾਰੀ, ਅਤੇ ਭਈਆ ਉਹ ਹੈ ਕੁਮਾਰ ਅਤੇ ਉਹਦਾ ਮਗਰ ਸਿੰਘ ਪਾਤਾ। ਇੱਕੋ ਹੀ ਇੱਕ ਬੰਦਾ ਉਹ ਪਿੰਡ ਦੇ ਵਿੱਚ ਪ੍ਰਵਾਸੀ ਭਈਆ, ਜਿਹਨੂੰ ਨੰਬਰਦਾਰ ਬਣਾਇਆ। ਆਹ ਸੁਣ ਲਓ ਹੁਣ ਤੁਸੀਂ, ਇੱਕ ਬਣਾਉਂਦਾ ਕੌਣ ਆ? ਇਹ ਆਪਣੇ ਆਪ ਦੇ ਬੰਦੇ ਅਫਸਰ ਆ ਜਿਹੜੇ, ਇਹੀ ਬਣਾਉਂਦੇ ਆ। ਉਹ ਮਿੱਤਰੋ, ਪੰਜਾਬ ਤਾਂ ਗਿਆ ਆਪਦੇ ਹੱਥੋਂ। ਅੱਜ ਇਹ ਸਰਪੰਚ ਬਣੀ ਜਾਂਦੇ ਆ, ਮੈਂਬਰ ਬਣੀ ਜਾਂਦੇ ਆ, ਕੱਲ੍ਹ ਉਹਨਾਂ ਨੇ ਆਪਦੇ MLA ਬਣਾ ਲੈਣੇ ਆ ਅਤੇ ਪੰਜਾਬੀਆਂ ਦੇ ਹੱਥੋਂ ਤਾਂ ਆਪਦੇ ਜਿਹੜੇ ਅਧਿਕਾਰ ਆ ਉਹ ਤਾਂ ਖੋਹੇ ਜਾਣੇ ਆ। ਉਹ ਤੁਸੀਂ ਹੁਣੇ ਹੀ ਪਾ ਲਓ ਰੌਲਾ ਮਿੱਤਰੋ, ਹੁਣੇ ਹੀ ਪਾ ਲਓ ਰੌਲਾ ਪਿੰਡਾਂ ਦੇ ਵਿੱਚੋਂ ਉੱਠ ਕੇ ਮੇਰੇ ਵੀਰੋ। ਉਹ ਇਹਨਾਂ ਨੂੰ ਸਵਾਲ ਕਰੋ ਜਿਹੜੇ ਵੱਡੇ ਆਪਣੇ ਮੂਹਰੇ ਬਣਦੇ ਆ, ਆਹ ਇਹਨਾਂ ਨੂੰ MP ਬਣਾਉਂਦੇ ਆ ਆਪਾਂ, ਬਣਾਉਂਦੇ ਆ ਕਿ ਨਹੀਂ? ਇਹਨਾਂ ਨੂੰ ਕਰੋ ਸਵਾਲ ਵੀ ਯਾਰ ਕੀ ਗੱਲ ਤੁਸੀਂ ਭਈਏ ਸਾਡੇ ਸਿਰ 'ਤੇ ਚੜ੍ਹਾਈ ਜਾਂਦੇ ਆ। ਉਹ ਧੜਾ ਤੜਾਈ ਜਾਂਦੇ, ਉਹ ਪੰਜਾਬ ਨੂੰ ਭਈਏ ਧੜਾ ਤੜਾਈ ਜਾਂਦੇ ਆ ਮੇਰੇ ਮਿੱਤਰੋ। ਹੁਣ ਤਾਂ ਇਹ ਨੰਬਰਦਾਰ ਵੀ ਬਣ ਗਿਆ ਭਈਆ, ਲੈ ਦੱਸੋ, ਮੈਂਬਰ ਵੀ ਬਣ ਗਏ, ਸਰਪੰਚ ਵੀ ਕਈਆਂ ਥਾਈਂ ਬਣ ਗਏ, ਹੁਣ ਇਹ MLA ਬਣਨੇ ਆ। ਬੈਂਕਾਂ ਦੇ ਵਿੱਚ ਮੈਨੇਜਰ ਤਾਂ ਲੱਗੇ ਬੈਠੇ ਆ, ਭੱਠਿਆਂ 'ਤੇ ਮੈਨੇਜਰ ਲੱਗੇ ਬੈਠੇ ਆ, ਫੈਕਟਰੀਆਂ 'ਚ ਮੈਨੇਜਰ ਲੱਗੇ ਬੈਠੇ ਆ। ਤੁਹਾਡੇ ਕੋਲੇ ਪੰਜਾਬੀਓ ਕੱਖ ਨਹੀਂ ਛੱਡਣਾ ਓਏ, ਕੱਖ ਨਹੀਂ ਛੱਡਣਾ। ਲਾ ਲਿਓ ਤੁਸੀਂ ਜ਼ੋਰ, ਜਿੱਥੇ ਮਰਜ਼ੀ ਭੱਜ ਲਓ, ਤੁਸੀਂ ਤਾਂ ਗੱਲਾਂ ਵਾਲੇ ਰਹਿ ਗਏ ਹੋ ਮਿੱਤਰੋ। ਉਹ ਭਰਾਵੋ, ਤੁਸੀਂ ਤਾਂ ਜਮਾਂ ਹੀ ਗੱਲਾਂ ਵਾਲੇ ਰਹਿ ਗਏ ਓਏ। ਤੁਸੀਂ ਤਾਂ ਡੈਕ ਸੁਣ ਲਓ ਵੱਡੇ ਵੱਡੇ, ਲਾ ਲਓ ਗੀਤ ਇਹਨਾਂ 'ਤੇ ਯਾਰ, ਸੁਣ ਲਓ ਵੱਡੇ ਵੱਡੇ ਡੈਕ। ਤੁਹਾਡੀਆਂ ਤਾਂ ਮਾਰਾਂ ਮਾਰਾਂ ਸ਼ੇਰਾਂ ਦੀਆਂ ਗਿੱਦੜ ਕਲੋਲਾਂ ਕਰਨ ਲੱਗ ਗਏ ਹੁਣ ਤਾਂ ਮਿੱਤਰੋ। ਆਪਣੇ ਬਜ਼ੁਰਗਾਂ ਨੇ ਵੱਡੇ ਵੱਡੇ ਕਿੱਡੇ ਕਿੱਡੇ ਜੰਗ ਕਰੇ ਆ ਯਾਰ, ਜੰਗਲਾਂ 'ਚ ਰਹਿ ਕੇ ਯਾਰ ਜ਼ਿੰਦਗੀਆਂ ਬਰਬਾਦ ਆਪਦੀਆਂ ਕਰ ਲਈਆਂ ਯਾਰ, ਸਿੰਘਾਂ ਦੇ ਰੂਪ ਦੇ ਵਿੱਚ। ਪੱਤਾ ਪੱਤਾ ਸਿੰਘਾਂ ਦਾ ਵੈਰੀ ਬਣ ਕੇ ਦਿਖਾਇਆ ਯਾਰ, ਪੱਤੇ ਖਾਧੇ ਦਰੱਖਤਾਂ ਦੀਆਂ ਛਿੱਲਾਂ ਲਾ ਲਾ ਖਾਧੀਆਂ। ਅੱਜ ਉਹਨਾਂ ਦਾ ਮੁੱਲ ਆਪਾਂ ਮੋੜਦੇ ਯਾਰ, ਉਹ ਤਾਂ ਟਾਵੇਂ ਟਾਵੇਂ ਸੀ, ਅੱਜ ਤਾਂ ਆਪਾਂ ਕਰੋੜਾਂ ਦੇ ਵਿੱਚ ਬੈਠੇ ਹਾਂ ਯਾਰ, ਅੱਜ ਵੀ ਆਪਣੇ ਨਾਲ ਹਾਲਾਤ ਹੋਈ ਜਾਂਦੇ ਆ। ਜੇ ਆਪਾਂ ਸੁੱਤੇ ਪਏ ਹਾਂ ਤਾਂ ਤਾਂ ਹੁੰਦੇ ਆ ਇਹ। ਸੌਂ ਗਏ ਤੁਸੀਂ ਪੰਜਾਬੀਓ, ਸੌਂ ਗਏ।
ਉਹ ਅੱਗੇ ਨੋਰਮਲ ਮੁੰਡੇ ਉੱਠਦੇ ਸੀ ਉਹ ਪਿੰਡਾਂ ਦੇ ਵਿੱਚੋਂ, ਐਡੇ ਯੋਧੇ, ਅਣਖੀ ਬੱਬਰ ਸ਼ੇਰ ਉਹ, ਜਿਹੜੇ ਤੁਸੀਂ ਜਮਾਂ ਹੀ ਹੁਣ ਤਾਂ ਯਾਰ ਸੁੰਨ ਹੀ ਹੋ ਗਏ। ਵੀ ਆਹ ਪੀੜ੍ਹੀ ਦਾ ਹਲੇ ਮਾੜਾ ਮੋਟਾ ਕੁਛ ਕਰੂ, ਆਹ ਪੀੜ੍ਹੀ ਜਿਹੜੀ ਹੋਣ ਵਾਲੀ ਹੈ। ਜਿਹੜੀ ਇਹ ਤੋਂ ਗਾਂਹ ਪੀੜ੍ਹੀ ਆਉਣੀ ਹੈ ਨਾ, ਉਹ ਤਾਂ ਲੜਨ ਜੋਗੇ ਵੀ ਨਹੀਂ ਰਹਿਣੇ, ਨਾ ਉਹ ਬੋਲਣ ਜੋਗੇ ਰਹਿਣੇ ਆ, ਨਾ ਉਹ ਲੜਨ ਜੋਗੇ ਰਹਿਣੇ ਆ। ਉਹਨਾਂ ਕੋਲ ਤਾਂ ਪੰਜਾਬੀ ਵੀ ਖੋਹੀ ਜਾ ਰਹੀ ਹੈ ਯਾਰ। ਕੌਨਵੈਂਟ ਸਕੂਲ ਖੁੱਲ੍ਹ ਗਏ, ਉਹਨਾਂ ਦੇ ਵਿੱਚ ਇੰਗਲਿਸ਼ ਪੜ੍ਹਾਉਂਦੇ ਆ ਜਾਂ ਹਿੰਦੀ ਪੜ੍ਹਾਉਂਦੇ ਆ, ਪੰਜਾਬੀ ਤਾਂ ਘਰੇ ਨੂੰ ਬੱਚੇ ਵੀ ਨਹੀਂ, ਬੱਚੇ ਨੂੰ ਘਰੇ ਵੀ ਨਹੀਂ ਬੋਲਣ ਦਿੰਦੇ। ਤੁਸੀਂ ਆਪ ਵੀ ਬੜੇ ਮਾਣ ਨਾਲ ਕਹਿੰਦੇ ਸਾਡਾ ਫਲਾਨੇ ਸਕੂਲ 'ਚ ਮੁੰਡਾ ਪੜ੍ਹਦਾ, ਸਾਡਾ ਜਵਾਕ, ਸਾਡੀ ਕੁੜੀ ਉੱਥੇ ਪੜ੍ਹਦੀ ਆ, ਕਹਿੰਦੇ ਆ ਤੁਸੀਂ। ਆਹ ਕੁਛ ਹੀ ਰਹਿ ਜਾਣਾ ਤੁਹਾਡੇ ਕੋਲ ਬਸ। ਪਲੱਸ 2 ਤੋਂ ਉੱਪਰ ਤੁਸੀਂ ਨਹੀਂ ਉੱਠਦੇ, MA BA ਤਾਂ ਤੁਹਾਡੇ ਕੋਲੋਂ ਗਈਆਂ। ਹੁਣ ਤਾਂ ਕੋਈ ਪੰਜਾਬੀ ਭਲਾ ਆਪਣਾ ਮੇਰਾ ਵੀਰ ਜਾਂ ਸਾਡੀ ਕੁੜੀ, ਸਾਡੀ ਭੈਣ, ਸਾਡੀ ਧੀ ਕੋਈ MBBS ਕਰ ਲਵੇ ਜਾਂ MA ਕਰ ਲਏ, BA ਕਰ ਲਏ, ਤੁਸੀਂ ਪਲੱਸ 2 ਤੋਂ ਨਹੀਂ ਟੱਪਣਾ। ਉਹ ਦੂਜੇ ਕਾਲਜ ਤਾਂ ਆਪਣੇ ਉਹੀ ਚੱਕੇ ਗਏ ਯਾਰ। ਆਹ ਢੁੱਡੀਕੇ ਕਾਲਜ ਸਾਡੇ ਕੋਲੇ, ਮੋਗੇ ਕਾਲਜ ਉਹੀ ਚੱਕੇ ਗਏ, ਹੈ ਨਹੀਂ ਮੋਗੇ ਕਾਲਜ ਕੋਈ, ਸੁੰਨੇ ਕਾਂ ਪੈਂਦੇ ਆ। ਆਹ ਢੁੱਡੀਕੇ ਕਾਲਜ ਦੇ ਵਿੱਚ ਕਾਂ ਪੈਂਦੇ ਆ ਓਏ। ਆਹ ਸਾਡਾ ਸਕੂਲ ਆ ਉਹ ਇੱਥੇ ਦੌਧਰ, ਇਹਦੇ ਵਿੱਚ ਵੀ ਕਾਂ ਪੈਂਦੇ ਆ, ਮਤਲਬ ਭਈਆਂ ਦੇ ਜਵਾਕ ਪੜ੍ਹਦੇ ਆ ਓਏ। ਕੀ ਯਾਰ, ਕੀ ਕਰਾਂਗੇ ਯਾਰ ਆਪਾਂ? ਉਹ ਤੁਸੀਂ ਹਿੱਲ ਖੜੋ, ਹਜੇ ਵੀ ਕੁਛ ਸੋਚ ਲਓ, ਉੱਠ ਖੜੋ ਯਾਰ, ਜਾਗ ਪੋ ਮੇਰੇ ਭਾਈ, ਜਾਗ ਪੋ। ਇੰਨੀ ਗੂੜ੍ਹੀ ਨੀਂਦ ਨਹੀਂ, ਉਹ ਪੰਜਾਬ ਨੂੰ ਸੌਣਾ ਚਾਹੀਦਾ ਯਾਰ। ਉਹ ਜਲਿਆਂ ਵਾਲਾ ਬਾਗ ਸੀ ਉਹ, ਜਿੱਥੇ ਬਣਦੀਆਂ ਹੁੰਦੀਆਂ ਸੀ ਆਪਣੀਆਂ ਮੀਟਿੰਗਾਂ ਹੁੰਦੀਆਂ ਹੁੰਦੀਆਂ ਸੀ ਖਾਲਸਿਆਂ ਦੀਆਂ, ਪੰਜਾਬ ਦੀਆਂ। ਅੱਜ ਆਸ਼ਕੀ ਦੇ ਅੱਡੇ ਬਣ ਗਏ ਉਹ ਜਲਿਆਂ ਵਾਲਾ ਬਾਗ। ਉੱਥੇ ਹੁਣ ਆਸ਼ਕ ਜਾਂਦੇ ਉੱਥੇ ਕਰਦੇ ਆ ਬਹਿ ਕੇ ਗੱਲਾਂ ਬਾਤਾਂ। ਜਿਹੜੀਆਂ ਮੀਟਿੰਗਾਂ ਹੁੰਦੀਆਂ ਹੁੰਦੀਆਂ ਸੀ, ਆਪਦੇ ਪੰਜਾਬ ਬਾਰੇ ਸੋਚਦੇ ਹੁੰਦੇ ਸੀ, ਇਹੋ ਜਿਹੇ ਆਪਣੇ ਬਣ ਗਏ ਉਹ। ਸਮਝ ਲਓ ਤੁਸੀਂ ਯਾਰ, ਸਮਝ ਲਓ। ਬੜਾ ਰੋਣ ਆਵੇ ਜਦੋਂ ਅੱਜ ਉਹ ਬੈਠੇ ਆਪਣੇ ਬੰਦੇ ਕਹੀ ਜਾਣ, ਜਦੋਂ ਭਈਏ ਦਾ ਨਾਂ ਸਿੰਘ ਲਿਖਤਾ, ਲੈ ਦੱਸ ਪਿੱਛੇ ਕੁਮਾਰ ਪਾਇਆ ਵਾ ਉਹਦਾ, ਖਣੀ ਕੀ ਪਾਇਆ ਨਾਂ ਪਿੱਛੇ, ਅਤੇ ਉਹਦਾ ਸਿੰਘ ਪਾਈ ਬੈਠੇ ਆ, ਉਹਨੂੰ ਲੰਬੜਦਾਰੀ ਦੇ ਤੀ। ਕਿੱਥੇ ਆਪਣੇ ਵੱਡੇ MLA ਯਾਰ? ਵਿਧਾਨ ਸਭਾ ਵਾਲੇ ਵੋਟਾਂ ਤੁਸੀਂ ਪਾਈ ਜਾਂਦੇ ਹੋ ਧੜਕ ਧੜਕ। ਕਿਸੇ ਨੂੰ ਤੁਸੀਂ ਵਿਧਾਨ ਸਭਾ ਵਾਲੇ ਨੂੰ, ਆਪਦੇ MLA ਨੂੰ ਪੁੱਛਿਆ ਤੁਸੀਂ ਵੀ ਤੂੰ ਸਾਡੇ ਆਹ ਕਾਰਜ ਕਰੇਗਾ? ਕਿਸੇ ਕੋਲੇ ਮੁੱਦਾ ਹੈਗਾ ਇਹ ਕੋਈ? ਤੁਹਾਡੇ ਆ ਕੇ ਪਿੰਡਾਂ 'ਚ ਕੋਈ ਅਨਾਊਂਸਮੈਂਟ ਕਰਦੇ ਤੋਂ ਬੋਲਦੇ ਆ, ਕਿਹੜੇ ਮੁੱਦੇ ਚੱਕਦੇ ਆ ਉਹ? ਬਾਦਲ ਨੂੰ ਨਿੰਦਤਾ, ਕੈਪਟਨ ਨੂੰ ਨਿੰਦਤਾ, ਭਗਵੰਤ ਮਾਨ ਨੂੰ ਨਿੰਦਤਾ, ਉਹ ਉਹਨਾਂ ਨੂੰ ਨਿੰਦੇ ਜਾਂਦੇ, ਉਹਨਾਂ ਨੂੰ ਕੋਈ ਮੁੱਦੇ ਵਾਲੀ ਤਾਂ ਗੱਲ ਹੀ ਨਹੀਂ ਕਰਦੇ ਵੀ ਜਾਂ ਪੰਜਾਬ ਨਾਲ ਅਸੀਂ ਆਹ ਗੱਲ ਕਰਾਂਗੇ ਜਾਂ ਆਹ ਕਰਾਂਗੇ। ਜਿਹੜਾ ਉੱਠਦਾ ਸੈਂਟਰ ਨਾਲ ਰਲ ਜਾਂਦਾ, ਜਿਹੜਾ ਉੱਠਦਾ ਸੈਂਟਰ ਨਾਲ ਰਲ ਜਾਂਦਾ। ਸੈਂਟਰ ਦਾ ਤੁਹਾਨੂੰ ਮਤਲਬ ਡਬੋਈ ਤੋਂ ਚਾਰ ਚੁਫੇਰੇ ਤੁਹਾਡੇ ਦੁਆਲੇ ਘੇਰਾ ਪਾਇਆ ਵਾ, ਘੇਰਾ ਪਾਇਆ ਤੁਹਾਨੂੰ, ਜ਼ਮੀਨਾਂ 'ਤੇ ਤੁਹਾਡੀਆਂ 'ਤੇ ਦਾਲੇ ਹੋ ਗਏ ਤੁਹਾਡੀਆਂ 'ਤੇ।
ਆਹ ਟਰੱਕ ਸੀ ਆਪਣੇ ਜਿਹੜੇ ਸਿੱਟਦੇ ਹੁੰਦੇ ਸੀਗੇ ਨਾ ਆਪਣੇ ਮੰਡੀਆਂ 'ਚੋਂ ਚੱਕ ਕੇ ਟਰੱਕ, ਗੱਲਾ ਲਾਉਂਦੇ ਹੁੰਦੇ ਸੀ, ਗਏ ਟਰੱਕ ਉਹ ਵੀ ਬਕਾ ਤੇ ਤੁਹਾਡੇ ਨਾਲ ਵੱਡਿਆਂ ਨੇ। ਖਿੱਚੀ ਫਿਰੋ ਟਰਾਲੀਆਂ, ਤੁਹਾਡਾ ਝੋਨਾ ਚੱਕਣਾ ਹੀ ਨਹੀਂ ਕਿਸੇ ਨੇ। ਕਿੰਨੇ ਟਰੱਕ ਆਉਂਦੇ ਹੁੰਦੇ ਸੀ ਮੰਡੀਆਂ ਦੇ ਵਿੱਚ, ਆਉਂਦਾ ਕੋਈ ਟਰੱਕ ਹੁਣ? ਆਹ ਵੱਡੇ ਆ 10 ਟੈਰੀਆਂ ਰਹਿ ਗਈਆਂ, ਉਹ ਤਕੜੇ ਬੰਦੇ ਕੋਲੇ ਹੋਣਗੀਆਂ। ਕਿੱਥੇ ਉਹ ਗਰੀਬ ਵੀ ਵਿਚਾਰੇ ਰੋਟੀ ਖਾ ਲੈਂਦੇ ਸੀ ਉਹ ਉਹਦੇ ਨਾਲ ਗੱਲਾ ਲਾ ਕੇ। ਉਹਨਾਂ ਦਾ ਸਮਾਨ ਮਹਿੰਗਾ ਕਰਤਾ ਜਾਂ ਟਰੱਕ ਦਾ ਜੋ ਮਿਲਦਾ ਸੀ। ਕੀ ਕਰਨ, ਡੀਜ਼ਲ ਮਹਿੰਗਾ, ਕੀ ਕਰਨ ਵਿਚਾਰੇ ਉਹ। ਅੱਗੇ 10-20 ਹਜ਼ਾਰ ਨਾਲ ਕੰਮ ਚਲਾ ਲੈਂਦੇ ਸੀ, ਲੱਖ 2 ਲੱਖ ਰੁਪਈਆ ਵੱਟ ਲੈਂਦੇ ਸੀ, ਉਹ ਵੀ ਗਿਆ। ਹੁਣ ਤੁਸੀਂ ਦੇਖਿਓ ਮੰਡੀਆਂ ਦੇ ਵਿੱਚ ਕਿੰਨੇ ਕੁ ਟਰੱਕ ਖੜ੍ਹੇ ਹੁੰਦੇ ਆ। ਕਿੱਥੇ ਆਪਣੇ ਅੱਗੇ ਬੰਦੇ ਪੁਰਾਣੇ ਜਿਹੜੇ ਸਾਡੇ ਹਾਣੀ ਸੀ, ਉਹ ਸਾਰੇ ਡਰਾਈਵਰ ਸੀ। ਉਹ ਆਪਦਾ ਵਿਚਾਰੇ ਰੁਜ਼ਗਾਰ ਚਲਾਉਂਦੇ, ਘਰੇ ਰੋਟੀ ਪਾਣੀ ਖਾ ਲੈਂਦੇ ਸੀ ਉਹਦੇ ਨਾਲ, ਉਹ ਵੀ ਗਿਆ। ਆਹ ਛੋਟਾ ਜ਼ਿਮੀਂਦਾਰ ਚੱਕਿਆ ਜਾਣਾ, ਪਰਾਲੀ ਨਾ ਬਾਲੋ। ਅੱਜ ਇੱਕ ਜ਼ਿਮੀਂਦਾਰ ਮਿੰਨਤਾਂ ਕਰੀ ਜਾਂਦਾ ਉਹਨਾਂ ਦੀਆਂ। 1.5 ਕਿੱਲਾ ਉਹਦੇ ਕੋਲੇ ਪੈਲੀ ਕੋਲ, ਕਹਿੰਦਾ ਮੇਰੇ ਕੋਲੇ ਆਸ਼ਾ ਟਰੈਕਟਰ ਹੈ। ਕੀ ਉਹ ਕਰੂ? ਅੱਗ ਨਾ ਲਾਊ ਤਾਂ ਹੋਰ ਕੀ ਕਰੂ? ਉਹਦੇ ਦਾਲੇ ਹੋਏ ਵੇ ਆ ਪੁਲਿਸ ਵਾਲੇ, ਕੋਈ ਬੰਦਾ ਵੀ ਨਹੀਂ ਉਹਦੇ ਪੱਖ ਦਾ, ਉਲਟੇ ਉਹਨੂੰ ਸੁਝਾਅ ਦੇਈ ਜਾਂਦੇ ਆ ਗਰੀਬ ਨੂੰ। ਉਹ ਕਹਿੰਦਾ ਨਾ ਮੰਗਿਆ ਮਿਲਦਾ, ਮੈਨੂੰ ਮੰਗ ਕੇ ਦੇ ਦਿਓ ਕਿਸੇ ਤੋਂ, ਨਾ ਮੇਰੀ ਕੋਈ ਵਾਹੁਣ ਆਉਂਦਾ, ਪੈਸੇ ਮੇਰੇ ਕੋਲ ਹੈ ਨਹੀਂ, ਦਿਉ ਮੈਂ ਕਿੱਥੇ, ਮੈਂ ਤਾਂ ਆਪਦੀ ਘਰ ਦੀ ਰੋਟੀ ਨਹੀਂ ਤੁਰਦੀ, ਅੱਗ ਨਾ ਲਾਵਾਂ ਤਾਂ ਮੈਂ ਹੋਰ ਕੀ ਕਰਾਂ। ਜਿਨ੍ਹਾਂ ਨੇ ਅੱਗ ਨਹੀਂ ਲਾਈ ਸੀ ਅਤੇ ਉਵੇਂ ਉਹ ਸੋਫਾ ਸੀਡਰ ਜਿਹਨਾਂ ਬੀਜੀ ਆ ਯਾਰ, ਉਹਨਾਂ ਦੀ ਸੁੰਡੀ ਲੱਗ ਗਈ, ਅੱਧਿਓਂ ਜ਼ਿਆਦਾ ਕਣਕ ਖਾ ਗਈ ਸੁੰਡੀ। ਇਹਨਾਂ ਨੇ ਬਾਈ ਗਰੀਬ ਆਪਣੇ ਲੋਕਾਂ ਨੂੰ, ਪੰਜਾਬੀਆਂ ਨੂੰ ਮਾਰਨਾ ਚਾਰ ਚੁਫੇਰਿਓਂ ਪੁਲਿਸ ਹੀ ਪੁਲਿਸ ਫਿਰਦੀ ਹੈ। ਉਹ ਕੁੰਭੜਾ ਪਿੰਡ ਦੇ ਵਿੱਚ ਇੱਥੇ ਭਈਆ ਨੇ ਦੋ ਮੁੰਡੇ ਮਾਰੇ ਸੀ, ਉਹਦੇ ਸਾਰੇ ਪਿੰਡ 'ਚ ਪੁਲਿਸ ਲਾਤੀ, ਹਿੱਲ ਕੇ ਦਿਖਾਓ, ਦਿਖਾਓ ਹਿੱਲ ਕੇ। ਮਾਰਤੇ ਮੁੰਡੇ ਭਈਆਂ ਨੇ ਦੋ ਬਸ। ਕੀ ਇਹ ਯਾਰ ਪੁਲਿਸ ਤੋਂ ਤੁਸੀਂ ਆਪਣੇ ਪੁਲਿਸ ਆਪਣੀ ਨਹੀਂ ਹੋ ਰਹੀ, ਇਹ ਵੀ ਸੈਂਟਰ ਦੀ ਆ। ਸੈਂਟਰ ਹੀ ਸੈਂਟਰ ਹੋਈ ਜਾਂਦਾ ਯਾਰ, ਸੈਂਟਰ ਹੀ ਸੈਂਟਰ ਹੋਈ ਜਾਂਦਾ। ਜਿੰਨੇ ਆਪਾਂ ਵੱਧ ਸੈਂਟਰ ਨਾਲ ਲੜਦੇ ਹਾਂ, ਉਨੇ ਹੀ ਆਪਾਂ ਤੋਂ ਅਧਿਕਾਰ ਖੋਹੀ ਜਾਂਦੇ ਆ। ਆਪਣੇ ਦਾਲੇ ਦਾਲੇ ਆ। ਆਪਣੇ ਤਾਂ MLA ਨਹੀਂ ਆਪਣੇ ਪੱਖ ਦੇ ਰਹੇ ਯਾਰ। ਆਹ 92 ਦੇ ਵਿੱਚੋਂ ਕੋਈ ਬੋਲਦਾ ਬਿੱਜੂਆਂ ਚੋਂ? ਦਿਖਾ ਦਿਓ ਕੋਈ ਬੋਲਦਾ ਹੋਵੇ ਤਾਂ। ਕਿਸੇ ਨੇ ਤੁਹਾਡੇ ਨਾਲ ਖੜ੍ਹ ਕੇ ਪੈਂਤਰਾ ਲਿਆ ਹੋਵੇ ਪਰਾਲੀ ਦਾ, ਵੀ ਸਾਡੇ ਤਾਂ ਬਾਲਣਗੇ, ਲਾਉਣਗੇ ਅੱਗ। ਉਹ ਭਲਿਓ ਲੋਕੋ, ਸਮਝ ਗਏ ਆਪਾਂ, ਹਜੇ ਵੀ ਸਮਝ ਗਏ। ਆਪਣੇ ਕੋਲ ਤਾਂ ਟਰੈਕਟਰ ਹੈ, ਵੱਡੇ ਲੈ ਲਏ, ਡੱਕ ਲਾ ਲਏ, ਸੁਣ ਲਓ, ਭਜਾ ਲਓ ਵਾਹਣਾਂ 'ਚ। ਆਹ ਚੌਂ ਦਿਨਾਂ ਨੂੰ ਖੜ੍ਹ ਜਾਣੇ ਆ, ਵਾਹਤੀ ਪੈਲੀ ਖੜ੍ਹ ਜਾਣੇ ਆ।
ਸੌਂ ਜਾਣਾ ਸਭ ਨੇ ਤੁਸੀਂ, ਸੁਸਰੀ ਚੜ੍ਹੀ ਨੇ ਮੋਬਾਈਲਾਂ 'ਤੇ ਲੱਗੇ ਰਹਿਣਾ ਬਸ। ਜਿਹੜਾ ਮੋਬਾਈਲਾਂ 'ਤੇ ਆਈ ਜਾਂਦਾ, ਤੁਸੀਂ ਇਹਨੂੰ ਵੀ ਸੁਣ ਲਿਆ ਕਰੋ। ਆਹ ਭਈਆਂ ਦਾ ਕੀ ਆਈ ਜਾਂਦਾ ਯਾਰ। ਤੁਹਾਡੇ MLA ਬਣਨ ਲੱਗੇ ਆ, ਹੁਣ ਤਾਂ MLA ਬਣ ਜਾਣਾ ਇਹਨਾਂ ਨੇ, ਦੇਖਿਓ ਅਗਲੀ ਵਾਰ ਨੂੰ ਖੜ੍ਹਨਗੇ। ਨੰਬਰਦਾਰ ਬਣ ਗਏ, ਸਰਪੰਚ ਬਣ ਗਏ, ਮੈਂਬਰ ਬਣ ਗਏ, ਬੈਂਕਾਂ 'ਚ ਤਾਂ ਲੱਗੇ ਹੀ ਹੈ, ਸਕੂਲਾਂ 'ਚ ਇਹ ਪੜ੍ਹਾਈ ਜਾਂਦੇ ਆ, ਹਸਪਤਾਲਾਂ 'ਚ ਇਹ ਲੱਗੇ ਫਿਰਦੇ ਆ। ਦੱਸੋ ਕਿੱਥੇ ਡਰਾਈਵਰ ਬੱਸਾਂ 'ਤੇ ਇਹ ਲੱਗੇ ਫਿਰਦੇ ਆ, ਫੈਕਟਰੀਆਂ 'ਚ ਇਹ ਲੱਗੇ, ਰੇਹੜੀਆਂ ਇਹਨਾਂ ਦੀਆਂ ਲਾਈਆਂ ਚਾਰ ਚੁਫੇਰੇ, ਸਬਜ਼ੀ ਵਾਲੀਆਂ, ਕਿਧਰੇ ਕਾਸੇ ਵਾਲੀਆਂ। ਤੁਹਾਨੂੰ ਤਾਂ ਇੱਕ ਨੂੰ ਵੀ ਮੂਹਰੇ ਨਹੀਂ ਹੋਣ ਦਿੰਦੇ, ਨਾ ਤੁਸੀਂ ਹੁੰਦੇ ਆ। ਆਪਣੇ ਤਾਂ ਮੁੰਡੇ ਹੁਣ ਜਾ ਜਾ ਕੇ ਵੱਡੇ ਵੱਡੇ ਹੋਟਲਾਂ ਤੋਂ ਰੋਟੀ ਖਾਂਦੇ ਆ ਜਾ ਕੇ। ਆਪਣੇ ਜਵਾਕ ਤਾਂ ਘਰ ਦੀਆਂ ਰੋਟੀਆਂ ਵੀ ਛੱਡ ਗਏ ਯਾਰ। ਘਰ ਦੀਆਂ ਦਾਲਾਂ, ਆਲੂਆਂ ਦੀ ਦਾਲ, ਮਾਂਹ ਛੋਲਿਆਂ ਦੀ ਦਾਲ, ਮੋਠਾਂ ਦੀ ਦਾਲ ਯਾਰ, ਆਲੂ ਮਟਰਾਂ ਦੀ ਦਾਲ ਯਾਰ, ਵਧੀਆ ਰੋਟੀਆਂ ਮਿੱਸੀਆਂ ਮੱਕੀ ਦੀਆਂ ਲਾਹ ਕੇ ਖਾਓ ਯਾਰ ਘਰੇ। ਮੈਂ ਕਹਿੰਦਾ ਕਿਹੜੇ ਪਿੰਡ 'ਚ ਸੁਣਿਆ ਉੱਥੇ ਕਿ ਉੱਥੋਂ ਦੇ ਅੱਧਿਓਂ ਜ਼ਿਆਦਾ ਮੁੰਡੇ ਆ ਜਿਹੜੇ ਉੱਥੇ ਹੋਟਲ 'ਤੇ ਖਾ ਕੇ ਆਉਂਦੇ ਆ, ਅੱਧਿਓਂ ਜ਼ਿਆਦਾ ਮੁੰਡੇ। ਮਾਣੂਕਿਆਂ ਦੇ ਨਾਲ ਲੰਮੇ ਜੱਟ ਪਰੇ ਆ, ਉੱਥੇ ਸਾਡੀ ਰਿਸ਼ਤੇਦਾਰੀ ਆ, ਉੱਥੇ ਸੁਣੀ ਗੱਲ, ਕਹਿੰਦੇ ਅੱਧਿਓਂ ਜ਼ਿਆਦਾ ਰਾਤ ਨੂੰ ਪੀ ਪੂ ਕੇ ਰੋਟੀ ਖਾਣ ਉੱਠ ਜਾਂਦੇ ਆ। ਉਹ ਲੈ ਦੱਸ ਯਾਰ, 100-100 ਰੁਪਈਆ ਲਾ ਕੇ ਹੀ ਆਉਂਦੇ ਹੋਵੋਗੇ। ਉਹੀ ਟੱਬਰ 'ਚ ਬਹਿ ਕੇ ਛਕੋ ਯਾਰ, ਜੋ ਟੱਬਰ 'ਚ ਆਪਾਂ ਬਹਿਣਾ ਨਹੀਂ, ਮੋਬਾਇਲ ਦੇਖੀ ਜਾਣੇ ਆ। ਪੈਸੇ ਤੁਹਾਡੇ ਡਿੱਗੇ ਆ, ਵੱਟ ਲੈਂਦੇ ਆ ਝੋਨੇ ਦੇ। ਪੈਸਾ ਵੀ ਵੱਧ ਗਿਆ ਯਾਰ ਲੋਕਾਂ ਕੋਲੇ, ਬਾਹਰ ਬੂਰ ਚਲੇ ਗਏ ਬੰਦੇ ਬਹੁਤ। ਪੰਜਾਬ ਆਪਣਾ ਬਹੁਤ ਖਰਾਬ ਹੋ ਗਿਆ ਯਾਰ, ਪਤਾ ਨਹੀਂ ਰੱਬ ਹੀ ਰੱਖੇ ਯਾਰ ਇਹਨੂੰ ਤਾਂ। ਇਹ ਸੱਚਾ ਪਾਤਸ਼ਾਹ ਯਾਰ ਮੋੜ ਲਿਆਓ ਸਾਡੇ ਮੁੰਡਿਆਂ ਨੂੰ, ਮੋੜ ਲਾ ਦਿਓ ਪੰਜਾਬ ਨੂੰ। ਉਹਨਾਂ ਬੁੜਿਆਂ ਨੂੰ ਕੀ ਮੂੰਹ ਦਿਖਾਵਾਂਗੇ ਉਹ ਆਪਾਂ ਦਰਗਾਹ 'ਚ ਜਾ ਕੇ ਵੀ ਅਸੀਂ ਆਏ ਹਾਂ ਉਸ ਪੰਜਾਬ 'ਚੋਂ ਜਿਹੜਾ ਤੁਸੀਂ ਸਾਨੂੰ ਦੇ ਕੇ ਆਏ ਸੀ। ਜਿਹੜਾ ਆਪਾਂ ਨੂੰ ਪੰਜਾਬ ਇਹ ਦੇ ਕੇ ਗਏ ਸੀ ਨਾ, ਆਪਾਂ ਉਹ ਪੰਜਾਬ 'ਚੋਂ ਆਏ ਹਾਂ। ਧਰਮਰਾਜ ਨੂੰ ਦੱਸਾਂਗੇ ਵੀ ਅਸੀਂ ਉੱਥੋਂ ਆਏ ਹਾਂ। ਜਿਵੇਂ ਜੇਲੀਆਂ ਦੇ ਇੱਥੇ ਪੈਂਦੀਆਂ ਨਾ, ਮਾੜੇ ਜੇਲੀਆਂ ਦੇ ਡਾਂਗਾਂ ਪੈਂਦੀਆਂ, ਐਂ ਪੈਣੀਆਂ ਆਪਣੇ ਉੱਥੇ ਧਰਮਰਾਜ ਦੇ ਕੋਲੇ ਵੀ ਆ ਗਏ ਤੁਸੀਂ ਪੰਜਾਬੀ ਬੁੱਝ ਦਿਲੋ। ਕਿੱਧਰੇ ਭਗਤ ਸਿੰਘ ਹੋਣੀ, ਕਿੱਧਰੇ ਸਰਾਭੇ ਹੋਣੀ, ਕਿੱਧਰ ਗਏ ਜਿਨ੍ਹਾਂ ਨੇ ਬੂੰਦੀਆਂ ਉਡਾਈਆਂ ਸੀ ਇਹੋ ਜਿਹੀਆਂ ਭਈਆਂ ਭੁਈਆਂ ਦੀਆਂ ਅਤੇ ਹੋਰਨਾਂ ਦੀਆਂ। ਕੀ ਕੁਸਕ ਕੇ ਯਾਰ ਬੰਦਾ ਪੰਜਾਬੀ, ਉਹ ਤੁਹਾਡੇ ਮੂਹਰੇ ਕੋਈ ਖੁਸਕ ਨਹੀਂ ਸਕਦਾ। ਜੇ ਤੁਸੀਂ ਆਪਦੀ ਆਈ 'ਤੇ ਆ ਜਾਓ, ਕੋਈ ਨਹੀਂ ਤੁਹਾਡੇ ਮੂਹਰੇ ਕੁਸਕ ਸਕਦਾ। ਤੁਹਾਡੀ ਐਡੀ ਵੱਡੀ ਜੁਰਤ ਆ ਯਾਰ। ਕਰੋ ਆਪਦੇ ਬੁਢੇਪਿਆਂ ਨੂੰ ਯਾਦ ਯਾਰ, ਕਰੋ ਬੰਦਾ ਸਿੰਘ ਬਹਾਦਰ ਨੂੰ ਯਾਦ ਯਾਰ, ਕਰੋ ਸੰਤਾਂ ਨੂੰ, ਭਿੰਡਰਾਂ ਵਾਲਿਆਂ ਨੂੰ ਯਾਦ, ਅਮਰੀਕ ਸੋਹਣਾ ਨੂੰ ਕਰੋ ਯਾਦ। ਜੇ ਤੁਹਾਡੇ ਕੋਲ ਕੋਈ ਖੜ੍ਹ ਜੇ ਯਾਰ, ਕੋਈ ਆਪਣੇ ਨਾਲ ਵਧੀਕੀ ਕਰ ਜੇ, ਆਪਾਂ ਤਾਂ ਡੈਕ ਸੁਣ ਲੈਂਦੇ ਹਾਂ, ਟਰੈਕਟਰ ਭਜਾ ਲਏ, ਮੋਟਰਸਾਈਕਲ ਭਜਾ ਲਿਆ। ਇੱਕ ਮੁੰਡਾ ਮਰਿਆ ਪਿਆ ਮੋਟਰਸਾਈਕਲ 'ਤੇ, ਟੁੱਟ ਕੇ ਪਹੀਆ ਉਹਦਾ ਮੂਹਰਲਾ ਮਗਰਲੇ ਟਾਇਰ ਨਾਲ ਲੱਗਿਆ, ਡਿੱਗਿਆ ਪਿਆ ਵਿਚਾਰਾ, ਮਰਿਆ ਪਿਆ। ਉਹਦੇ ਉੱਤੇ 4-10 ਖੜ੍ਹੇ ਆ ਵੀ ਉੱਤੋਂ ਬਣਾਈ ਜਾਂਦੇ ਆ ਵੀਡੀਓ ਖੜ੍ਹੇ। ਆਪਣੇ ਤਾਂ ਕੁਛ ਤੇ ਹੋ ਗਏ, ਕੁਛ ਗੋਲੀਆਂ ਖਾਣ ਲੱਗ ਗਏ, ਕੁਛ ਸ਼ਰਾਬ ਪੀਣ ਲੱਗ ਗਏ। ਸਤਿਨਾਮ ਵਾਹਿਗੁਰੂ ਹੋ ਗਈ ਪੰਜਾਬ ਦੀ। ਬਹੁਤ ਬੁਰਾ ਹਾਲ ਆ ਯਾਰ। ਤੁਸੀਂ ਸੋਚ ਲਓ, ਬੈਂਕਾਂ 'ਚ ਜਾ ਵੜੋ ਭਈਏ ਹੀ ਭਈਏ ਬੈਠੇ ਆ, ਸਕੂਲ 'ਚ ਜਾ ਵੜੋ ਤਾਂ ਵੀ ਭਈਆਂ ਦੇ ਜਵਾਕ ਜੂੜੇ ਰੱਖੀ ਫਿਰਦੇ। ਓਏ ਆਪਣੇ ਨਾਲ ਹੀ ਰਲ ਜਾਣਾ ਇਹਨਾਂ ਨੇ, ਤੁਹਾਨੂੰ ਸਮਝ ਹੀ ਨਹੀਂ ਆਉਣੀ ਵੀ ਇਹ ਪੰਜਾਬੀ ਆ ਕਿ ਭਈਆ। ਅੱਜ ਤੋਂ 10-15 ਸਾਲਾਂ ਨੂੰ ਦੇਖੋ ਕੀ ਹਾਲਾਤ ਹੁੰਦੇ ਆ। ਕਿਤੇ ਸੋਚਿਆ ਨਹੀਂ ਸੀ ਵੀ ਆਹ ਗੱਲਾਂ ਆਪਣੇ ਪੰਜਾਬ ਨਾਲ ਵਾਪਰ ਜਾਣਗੀਆਂ ਯਾਰ। ਆਪਣੇ ਬਜ਼ੁਰਗ ਗੱਲਾਂ ਕਰਦੇ ਹੁੰਦੇ ਸੀ, ਉਹ ਰਾਹੋਂ ਕਰਾਹ ਬਣ ਜਾਣਗੇ। ਉਹ ਕਿਸੇ ਨੇ ਸੋਚਣਾ ਸਮਝਣਾ ਨਹੀਂ, ਉਹ ਇਹੋ ਜਿਹਾ ਜ਼ਮਾਨਾ ਆਉਣਾ। ਵਾਕਈ ਨਹੀਂ ਕੋਈ ਸੋਚਦਾ ਯਾਰ। ਅੱਗੇ ਡਰਾਮੇ ਹੁੰਦੇ ਹੁੰਦੇ ਸੀ ਯਾਰ ਪਿੰਡਾਂ ਦੇ ਵਿੱਚ, ਉਹਨਾਂ ਨੂੰ ਦੇਖ ਕੇ ਅਕਲ ਆ ਜਾਂਦੀ ਸੀ। ਨਕਸਲ ਵੜ ਗਏ ਹੁੰਦੇ ਸੀ ਡਰਾਮੇ ਕਰਨ ਆਪਣੇ ਕਾਮਰੇਡ, ਰਾਮਲੀਲਾ ਹੁੰਦੀਆਂ ਹੁੰਦੀਆਂ ਸੀ। ਅੱਜ ਤਾਂ ਪਤਾ ਨਹੀਂ ਕੀ ਇਲਤਾਂ ਕਰ ਕਰਕੇ ਅੱਧ ਮੂਲ ਉਠਾ ਦੇਣਗੇ ਯਾਰ, ਜੇ ਹੋ ਵੀ ਜਾਵੇ ਤਾਂ ਉਹੋ ਜਿਹਾ ਪ੍ਰੋਗਰਾਮ। ਆਪਣੀ ਆਪ ਦੀ ਮੰਡੀਰ ਹੀ ਪਤਾ ਨਹੀਂ ਕੀ ਅੱਧ ਮੂਲ ਉਠਾਊਗੀ। ਕੋਈ ਬਣੋ ਸੂਰਮੇ ਯਾਰ, ਕੋਈ ਬੁੜਕੋ ਪੰਜਾਬ ਲਈ, ਕੋਈ ਬੁੜਕੋ ਯਾਰ। ਊਈਂ ਸੁੱਤੇ ਤੁਰੇ ਫਿਰਦੇ, ਜਿਹੜੇ ਨੂੰ ਕੋਈ ਗੱਲ ਸੁਣਾ ਦੇ ਸਤਿਨਾਮ ਕਹਿ ਕੇ ਗਾਂਹ ਹੋ ਜਾਂਦਾ। ਕੋਈ ਸੋਚਦਾ ਹੀ ਨਹੀਂ ਯਾਰ। ਬਹੁਤ ਡੂੰਘੀ ਸੋਚ ਨਾਲ ਸੋਚਣ ਦਾ ਪ੍ਰੋਗਰਾਮ ਆ ਹੁਣ, ਟਾਈਮ ਆ ਜਿਹੜਾ ਆ ਗਿਆ, ਬਹੁਤ ਗਲਤ ਸਮਾਂ ਆ ਗਿਆ ਯਾਰ। ਕੀ ਕੀਤਾ ਜਾਊ, ਕੀ ਕਰਨਗੇ ਯਾਰ ਆਪਣੇ ਲੋਕ? ਮੈਂ ਤਾਂ ਸਾਹਿਬ ਇਸ ਹਿਸਾਬ ਨਾਲ ਤਾਂ 30 ਸਾਲਾਂ ਤਾਈਂ ਆਪਾਂ ਜਾਂਦੇ ਹੀ ਨਹੀਂ ਯਾਰ। 30 ਤੋਂ ਪਹਿਲਾਂ ਪਹਿਲਾਂ ਹੀ ਪੰਜਾਬ ਦਾ ਬੁਰਾ ਹਾਲ ਹੋ ਜਾਣਾ, ਜਿਹੜੇ ਹਿਸਾਬ ਨਾਲ ਆਪਣੇ ਦਾਲੇ ਹੋਏ ਵੇ ਆ ਯਾਰ। ਪੁਲਿਸ ਵਾਲੇ ਪਾਸਿਓਂ ਵੀ ਲਾ ਲਓ, ਫੌਜ ਵਾਲੇ ਪਾਸਿਓਂ ਵੀ ਲਾ ਲਓ, ਆਹ ਕੰਮ ਵਾਲੇ ਪਾਸਿਓਂ ਵੀ ਲਾ ਲਓ, ਟਰੈਕਟਰਾਂ ਵਾਲੇ ਪਾਸੇ ਵੀ ਲਾ ਲਓ, ਬੈਂਕ ਵਾਲੇ ਪਾਸੇ ਲਾ ਲਓ, ਸਕੂਲਾਂ ਵਾਲੇ ਪਾਸੇ ਲਾ ਲਓ, ਸਾਰੇ ਪਾਸੇ ਆਪਣੇ ਦਾਲੇ ਹੋਏ ਵੇ ਆ। ਆਪਣਾ ਤਾਂ ਮੁੰਡਾ ਆਪਣਾ ਪਲੱਸ 2 ਤੋਂ ਅਗਾਂਹ ਨਹੀਂ ਪੜ੍ਹਦੇ, ਮਾਸਟਰ ਕੀ ਲੱਗਣਾ ਕਿਸੇ ਨੇ? ਮਾਸਟਰ ਤਾਂ ਤਾਂ ਹੀ ਲੱਗਣਾ ਜੇ MBA BA ਬੂਏ ਕਰਨ, ਇਹ ਕੋਈ ਚੰਗੀ ਪੜ੍ਹਾਈ ਕਰਨ, ਚੰਗੇ ਕਾਲਜ 'ਚ ਪੜ੍ਹਨ। ਕੋਈ ਕਾਲਜ ਹੀ ਹੈ ਨਹੀਂ, ਚੱਕੇ ਗਏ। ਚੰਡੀਗੜ੍ਹ ਵਾਲੇ ਵੀ ਹੋ ਗਏ ਫੇਲ, ਲੁਧਿਆਣੇ ਵਾਲੇ ਵੀ ਹੋ ਗਏ ਫੇਲ, ਮੋਗੇ ਵਾਲੇ ਵੀ ਹੋ ਗਏ, ਜਗਰਾਉਂ ਵੀ ਹੋ ਗਿਆ, DAV college ਗਏ ਬਸ, ਕੋਈ ਜਵਾਕ ਨਹੀਂ ਉੱਥੇ। ਅੱਗੇ ਵੀ ਕਿੰਨੇ ਮੁੰਡੇ ਕੁੜੀਆਂ ਉੱਥੇ ਪੜ੍ਹਨੇ ਯਾਰ, ਜਗਰਾਉਂ ਵੀ ਜਾਣਾ ਛੁੱਟੀ ਦੇ ਟਾਈਮ, ਮੋਗੇ ਜਾਣਾ ਯਾਰ, ਮੋਗੇ ਢੁੱਡੀਕੇ ਜਾਣਾ ਯਾਰ, ਕਿੰਨਾ ਕਾਲਜ ਭਰਿਆ ਰਹਿੰਦੇ ਲਏ ਉੱਥੇ ਲੋਕ।
ਪਤਾ ਨਹੀਂ ਹੁਣ ਤਾਂ ਯਾਰ ਕੀ ਮਹਿੰਗੇ ਤੋਂ ਮਹਿੰਗੇ, ਮਹਿੰਗੇ ਤੋਂ ਮਹਿੰਗੇ। ਸੋਚ ਲਓ ਯਾਰ, ਸੋਚ ਲਿਓ ਪੰਜਾਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਤਿਗੁਰੂ ਜੀ ਸੈਨਾ ਲੈ ਕੇ।